ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਚੰਡੀਗੜ੍ਹ ਦੇ ਵਿੱਚ ਕਾਲਜਾਂ ਦੇ ਵਿੱਚ ਦਾਖਲਾ ਸ਼ੁਰੂ ਹੋਣ ਜਾ ਰਿਹਾ ਹੈ ਤੇ ਇਸ ਦੇ ਵਿੱਚ 13 ਜੂਨ ਤੋਂ ਦਾਖਲੇ ਦੀ ਪ੍ਰਕਿਰਿਆ ਸ਼ੁਰੂ ਹੋ ਜਾਏਗੀ। ਸੈਸ਼ਨ 2024 ਤੇ 25 ਦੇ ਲਈ ਪੀਯੂ ਤੋਂ ਮਾਨਤਾ ਪ੍ਰਾਪਤ ਕਾਲਜਾਂ ਦੇ ਵਿੱਚ ਅੰਡਰ ਗ੍ਰੈਜੂਏਟ ਕੋਰਸਾਂ ਦੇ ਵਿੱਚ ਰਾਸ਼ਟਰੀ ਸਿੱਖਿਆ ਨੀਤੀ 2020 ਲਾਗੂ ਕੀਤੀ ਜਾਏਗੀ ਤੇ ਇਸ ਦੇ ਤਹਿਤ ਯੂਜੀ ਡਿਗਰੀ 3 ਸਾਲ ਦੀ ਥਾਂ 4 ਸਾਲ ਦੀ ਹੋ ਜਾਵੇਗੀ। ਇਹਨਾਂ ਕੋਰਸਾਂ ਦੇ ਦਾਖਲੇ ਦੇ ਵਿੱਚ ਸੰਭਾਵਿਤ ਪ੍ਰੋਗਰਾਮ ਦੇ ਤਹਿਤ 13 ਜੂਨ ਦੁਪਹਿਰ 1 ਵਜੇ ਤੋਂ ਦਾਖਲੇ ਦੇ ਲਈ ਦਾਖਲਾ ਪ੍ਰਕਿਰਿਆ ਸ਼ੁਰੂ ਹੋ ਜਾਏਗੀ ਤੇ 1 ਜੁਲਾਈ ਤੱਕ ਰਹੇਗੀ ਤੇ 2 ਜੁਲਾਈ ਸ਼ਾਮ 5 ਵਜੇ ਤੱਕ ਐਪਲੀਕੈਂਟਾਂ ਦੀ ਲਿਸਟ ਜਾਰੀ ਕਰ ਦਿੱਤੀ ਜਾਏਗੀ। ਵਿਦਿਆਰਥੀ 4 ਜੁਲਾਈ ਨੂੰ ਲਿਸਟ ਦੇ ਵਿੱਚ ਆ ਰਹੀ ਕਿਸੇ ਵੀ ਪਰੇਸ਼ਾਨੀ ਨੂੰ ਦਰਜ ਕਰਵਾ ਸਕਦੇ ਹਨ ਤੇ ਦਾਖਲੇ ਦੇ ਲਈ ਚੁਣੇ ਗਏ ਐਪਲੀਕੈਂਟਾਂ ਦੀ ਲਿਸਟ 8 ਜੁਲਾਈ ਨੂੰ ਜਾਰੀ ਹੋਏਗੀ। ਉੱਚ ਸਿੱਖਿਆ ਵਿਭਾਗ ਵੱਲੋਂ 10 ਜੁਲਾਈ ਨੂੰ ਪ੍ਰੋਵੀਜ਼ਨਲ ਮੈਰਿਟ ਲਿਸਟ ਜਾਰੀ ਕੀਤੀ ਜਾਏਗੀ, ਜਿਸ ਦੇ ਵਿੱਚ ਚੁਣੇ ਹੋਏ ਐਪਲੀਕੈਂਟ ਦੀ ਮੈਰਿਟ ਅਨੁਸਾਰ ਕਾਲਜ ਦੇ ਵਿੱਚ ਸੀਟ ਦਿੱਤੀ ਜਾਏਗੀ ਤੇ ਪਹਿਲੀ ਆਨਲਾਈਨ ਕਾਉਂਸਲਿੰਗ 12 ਜੁਲਾਈ ਨੂੰ ਤੇ ਦੂਜੀ ਕਾਉਂਸਲਿੰਗ 18 ਤੇ ਉਸ ਤੋਂ ਬਾਅਦ 19 ਜੁਲਾਈ ਨੂੰ ਕਾਉਂਸਲਿੰਗ ਹੋਣ ਦੀ ਸੰਭਾਵਨਾ ਹੈ। ਪਹਿਲੇ ਯੂਟੀ ਤੇ ਬਾਹਰ ਦੇ ਸਮਾਨਿਆ ਵਿਦਿਆਰਥੀਆਂ ਦੀ ਕਾਉਂਸਲਿੰਗ ਹੋਏਗੀ ਤੇ ਉਸ ਤੋਂ ਬਾਅਦ ਰਾਖਵੇਂ ਤੇ ਖਾਲੀ ਸੀਟਾਂ ਦੇ ਤਹਿਤ ਦਾਖਲੇ ਕੀਤੇ ਜਾਣਗੇ। ਹਾਲਾਂਕਿ ਉੱਚ ਸਿੱਖਿਆ ਵਿਭਾਗ ਵੱਲੋਂ ਦਾਖਲਾ ਪ੍ਰਕਿਰਿਆ ਦੀਆਂ ਤਰੀਕਾਂ ਦੇ ਵਿੱਚ ਬਦਲਾਅ ਕੀਤਾ ਜਾ ਸਕਦਾ ਹੈ। ਪਿਛਲੇ ਵਰੇ 10 ਜੂਨ ਨੂੰ ਦਾਖਲਾ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ, ਜਦਕਿ ਇਸ ਵਾਰ ਉੱਚ ਸਿੱਖਿਆ ਵਿਭਾਗ ਵੱਲੋਂ ਵੈਬਸਾਈਟ ਤੇ 13 ਜੂਨ ਤੋਂ ਇਹ ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਹੈ। Jagbani ਟੀਵੀ ਲਈ ਚੰਡੀਗੜ੍ਹ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।